How ਡੇਢ ਲੱਖ ਨੂੰ ਸੋਨਾ ਪਾਰ ਹੋ ਗਿਆ, ਕਿੱਥੋਂ ਕਰ ਲੂ ਗਰੀਬ ਕੋਈ ਵਿਆਹ ਜੀ। ਦੋ ਤਿੰਨ ਧੀਆਂ ਘਰੇ ਹੋਈਆਂ ਨੇ ਜਵਾਨ, ਬਾਪੂ ਦੇ ਤਾਂ ਸੁੱਕੇ ਪਏ ਸਾਹ ਜੀ। ਹਾਏ ਦੋ ਤਿੰਨ ਧੀਆਂ ਘਰੇ ਹੋਈਆਂ ਨੇ ਜਵਾਨ, ਬਾਪੂ ਦੇ ਤਾਂ ਸੁੱਕੇ ਪਏ ਸਾਹ ਜੀ। ਹੋ ਦੀਵਾਲੀ ਵਾਲੇ ਦਿਨ ਬਾਪੂ ਜਾਂਦਾ ਏ ਦਿਹਾੜੀ, ਦੀਵਾਲੀ ਮੰਨਦੀ ਨੀ ਜੇ ਕਰੇ ਟਾਲਾ ਮਿੱਤਰੋ। ਹੋ ਤਕੜੇ ਦੀ ਹੁੰਦੀ ਨੀ ਗਰੀਬ ਦੀ ਦੀਵਾਲੀ, ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ। ਹੋ ਤਕੜੇ ਦੀ ਹੁੰਦੀ ਨੀ ਗਰੀਬ ਦੀ ਦੀਵਾਲੀ, ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ। ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ। ਹੋ ਮਿਹਨਤਾਂ ਦੇ ਨਾਲ ਮਸਾਂ ਘਰ ਚੱਲਦੇ ਹੋ, ਬਾਕੀ ਦਸ ਰੱਬਾ ਕੰਮ ਕਿੱਥੋਂ ਹੋਣਗੇ। ਇੱਕ ਨੂੰ ਪਤਾ ਨਹੀਂ ਕਿੰਨੀ ਮਾਇਆ ਉਹਦੇ ਕੋਲ, ਕੀ ਗਰੀਬ ਤਾਂ ਵਿਚਾਰੇ ਰੱਬਾ ਐਂ ਰੋਣਗੇ। ਹਾਏ ਇੱਕ ਨੂੰ ਪਤਾ ਨਹੀਂ ਕਿੰਨੀ ਮਾਇਆ ਉਹਦੇ ਕੋਲ, ਕੀ ਗਰੀਬ ਤਾਂ ਵਿਚਾਰੇ ਰੱਬਾ ਐਂ ਰੋਣਗੇ। ਹੋ ਅਮੀਰਾਂ ਵਾਲੀ ਚੂੜੀ ਰੱਬਾ ਕਰ ਦੇ ਤੂੰ ਟੈਟ, ਦੇ ਕੇ ਗਰੀਬ ਦੇ ਤੋਂ ਹੋ ਜਾਏਗਾ ਉਜਾਲਾ ਮਿੱਤਰੋ। ਹੋ ਤਕੜੇ ਦੀ ਹੁੰਦੀ ਨਹੀਂ ਗਰੀਬ ਦੀ ਦੀਵਾਲੀ, ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ। ਹੋ ਤਕੜੇ ਦੀ ਹੁੰਦੀ ਨਹੀਂ ਗਰੀਬ ਦੀ ਦੀਵਾਲੀ, ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ। ਹੋ ਕੱਢਿਆ ਗਰੀਬ ਦਾ ਮਹਿੰਗਾਈ ਨੇ ਦਿਵਾਲਾ ਮਿੱਤਰੋ।